ਸੁਣ ਰਹੇ ਹੋ ਕਿਤਾਬ Roshan Dimag, ਸ਼ਹੀਦ ਭਾਈ ਹਰਮਿੰਦਰ ਸਿੰਘ ਸੰਧੂ, ਲੇਖਕ ਬਲਜੀਤ ਸਿੰਘ ਖਾਲਸਾ। ਬੱਤੀਵੇਂ ਭਾਗ ਦੇ ਵਿੱਚ ਸੁਣੋ ਪੰਥਕ ਪ੍ਰਤੀਕਰਮ, ਸੰਘਰਸ਼ ਨੂੰ ਢਾਹ, ਖਾੜਕੂ ਵਿਚਾਰਧਾਰਾ ਵਾਲੇ ਸਿੰਘਾਂ ਦੇ ਕਾਤਲ ਪੰਥ ਦੇ ਗਦਾਰ ਹਨ। ਸੰਧੂ ਦੇ ਕਤਲ ਚੋਂ ਸਰਕਾਰ ਪ੍ਰਸਤੀ ਦੀ ਬੋ ਸਾਡੇ ਹਿਰਦੇ ਵਲੂੰਧਰੇ ਹਨ। ਸੰਘਰਸ਼ ਨੂੰ ਢਾਹ, ਸੰਧੂ ਦਾ ਕਤਲ ਭਾਰਤੀ ਖੁਫੀਆ ਏਜੰਸੀਆਂ ਦਾ ਕਾਰਾ ਜਾਪਦਾ ਹੈ ਅਤੇ ਸੰਧੂ ਦਾ ਨਹੀਂ, ਸਾਡਾ ਕਤਲ ਕੀਤਾ ਗਿਆ ਹੈ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਘਰਸ਼ ਨੂੰ ਢਾਹ। ਦੁਸ਼ਟਾਂ ਨੇ ਭਰਾ ਮਾਰੂ ਜੰਗ ਸ਼ੁਰੂ ਕਰਕੇ ਚੱਲ ਰਹੇ ਸੰਘਰਸ਼ ਨੂੰ ਢਾਹ ਲਾਈ ਹੈ। ਜਿਹੜੇ ਲੋਕ ਬਾਬਾ ਠਾਕੁਰ ਸਿੰਘ ਜੀ ਨੂੰ ਧਮਕੀਆਂ ਦਿੰਦੇ ਹਨ ਅਤੇ ਸਰਦਾਰ ਹਰਮਿੰਦਰ ਸਿੰਘ ਸੰਧੂ ਦੇ ਕਾਤਲ ਹਨ, ਜੇ ਉਹਨਾਂ ਦੀ ਜੁਰਤ ਹੈ ਤਾਂ ਮੈਂ ਬਾਬਾ ਠਾਕੁਰ ਸਿੰਘ ਜੀ ਨਾਲ ਮਹਿਤੇ ਹੀ ਹਾਂ, ਉਹ ਜਦ ਜੀ ਚਾਹੇ ਆ ਕੇ ਮਿਲ ਲੈਣ। ਭਾਈ ਗੁਰਦੇਵ ਸਿੰਘ ਕੌਂਕੇ। ਭਾਈ ਗੁਰਦੇਵ ਸਿੰਘ ਕੌਂਕੇ ਸਰਬੱਤ ਖਾਲਸਾ ਵੱਲੋਂ ਨਿਯੁਕਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ, ਜੋ ਕਿ ਉੱਨੀ ਸੌ ਤਰਿਆਨਵੇਂ ਵਿੱਚ ਭਾਰਤੀ ਹਕੂਮਤ ਦੀਆਂ police ਫੋਰਸਾਂ ਦੇ ਅਸਹਿ ਤੇ ਅਕਹਿ ਤਸੀਹੇ ਝੱਲਦੇ ਹੋਏ ਸ਼ਹੀਦ ਹੋ ਗਏ ਸਨ। ਉਹਨਾਂ ਦਾ ਇਹ ਪ੍ਰਤੀਕਰਮ ਕਤਲ ਤੋਂ ਬਾਅਦ ਛਪਿਆ। ਖਾੜਕੂ ਵਿਚਾਰਧਾਰਾ ਵਾਲੇ ਸਿੰਘਾਂ ਦੇ ਕਾਤਲ ਪੰਥ ਦੇ ਗਦਾਰ ਹਨ। ਸਰਦਾਰ ਸੰਧੂ ਦੇ ਕਤਲ ਤੇ ਬਾਬਾ ਮਾਣੋ ਚਾਹਲ ਦਾ ਅਖਬਾਰਾਂ ਵਿੱਚ ਛਪਿਆ ਪ੍ਰਤੀਕਰਮ। ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸਰਬੱਤ ਖਾਲਸਾ ਵੱਲੋਂ ਪ੍ਰਮਾਣਿਤ ਪੰਜ ਮੈਂਬਰੀ ਪੰਥਕ ਕਮੇਟੀ ਦੇ ਸੀਨੀਅਰ ਆਗੂ ਬਾਬਾ ਗੁਰਬਚਨ ਸਿੰਘ ਮਾਣੋ ਚਾਹਲ ਨੇ ਪਿਛਲੇ ਦਿਨਾਂ ਵਿੱਚ ਭਾਈ ਸੁਖਵੰਤ ਸਿੰਘ ਅੱਕਾਂਵਾਲੀ ਅਤੇ ਸਰਦਾਰ ਹਰਮਿੰਦਰ ਸਿੰਘ ਸੰਧੂ ਦੀ ਹੱਤਿਆ ਦੀ ਪੁਰਜ਼ੋਰ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ ਅਤੇ ਇਸ ਨੂੰ ਨਿਰੋਲ ਸਿਆਸੀ ਕਤਲ ਕਰਾਰ ਦਿੱਤਾ ਹੈ ਅਤੇ ਕਿਹਾ ਹੈ ਕਿ ਇਹ ਘਟੀਆ ਕਾਰਵਾਈਆਂ ਖਾਲਿਸਤਾਨ ਦੇ ਰਾਹ ਵਿੱਚੋਂ ਰੋੜੇ ਪਿਛਾਂਹ ਕਰਨ ਦੀ ਬਜਾਏ ਵੱਡੀਆਂ ਰੁਕਾਵਟਾਂ ਖੜ੍ਹੀਆਂ ਕਰ ਰਹੀਆਂ ਹਨ। ਇਸ ਨਾਲ ਅਖੌਤੀ ਸਿਧਾਂਤਕ ਏਕਤਾ ਦਾ ਢੰਡੋਰਾ ਪਿੱਟਣ ਵਾਲਿਆਂ ਦੇ ਅੰਦਰ ਲੁਕੀ ਸੰਘਰਸ਼ ਵਿਰੋਧੀ ਅਤੇ ਫੁੱਟ ਪਾਊ ਨੀਤੀ ਦਾ ਖੁੱਲ੍ਹੇਆਮ ਪ੍ਰਦਰਸ਼ਨ ਹੋਇਆ ਹੈ। ਖਾੜਕੂ ਵਿਚਾਰਧਾਰਾ ਨਾਲ ਸੰਬੰਧਿਤ ਵਿਅਕਤੀਆਂ ਦੇ ਕਾਤਲ ਕਦੇ ਵੀ ਪੰਥ ਪ੍ਰਸਤ ਨਹੀਂ ਹੋ ਸਕਦੇ, ਇਹ ਖਾਲਸਾ ਪੰਥ ਦੇ ਗੱਦਾਰ ਹਨ। ਬਾਬਾ ਮਾਣੋ ਚਾਹਲ ਨੇ ਕਿਹਾ ਕਿ ਇਹੀ ਲੋਕ ਹਨ ਜਿਹੜੇ ਲੌਂਗੋਵਾਲ ਦੇ ਹੱਥ ਠੋਕੇ ਬਣ ਕੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵਿਰੁੱਧ ਸਾਜ਼ਿਸ਼ਾਂ ਕਰਦੇ ਰਹੇ ਹਨ ਅਤੇ ਸ਼ਹੀਦ ਭਾਈ ਸੁਰਿੰਦਰ ਸਿੰਘ ਸੋਢੀ ਦੇ ਕਾਤਲਾਂ ਦੀ ਪਿੱਠ ਪੂਰਦੇ ਰਹੇ ਹਨ। ਕਿਸੇ ਕਤਲ ਜਾਂ ਕਿਸੇ ਦੇ ਵਿਰੁੱਧ ਕਾਰਵਾਈ ਕਰਨ ਤੋਂ ਪਹਿਲਾਂ ਉਸ ਵਿਅਕਤੀ ਦੇ ਪਿਛੋਕੜ ਤੇ ਕੁਰਬਾਨੀ ਨੂੰ ਜ਼ਰੂਰ ਮੱਦੇਨਜ਼ਰ ਰੱਖਣਾ ਚਾਹੀਦਾ ਹੈ ਕਿ ਇਹਨਾਂ ਕਤਲਾਂ ਨਾਲ ਪੰਥ ਨੂੰ ਢਾਹ ਨਹੀਂ ਲੱਗੀ। ਪੰਥਕ ਕਮੇਟੀ ਵੱਲੋਂ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਭਰਾ ਮਾਰੂ ਜੰਗ ਨੂੰ ਉਤਸ਼ਾਹਤ ਕਰਨ ਵਾਲਿਆਂ ਦਾ ਮੁਕੰਮਲ ਬਾਈਕਾਟ ਕਰਨ।
ਉਹਨਾਂ ਕਿਹਾ ਕਿ ਭਾਈ ਅੱਕਾਂ ਵਾਲੀ ਤੇ ਸਰਦਾਰ ਸੰਧੂ ਪੰਥ ਦੇ ਮਹਾਨ ਸ਼ਹੀਦ ਹਨ। ਬਾਬਾ ਮਾਣੋਚਾਹਲ ਨੇ ਕਿਹਾ ਕਿ ਸਾਨੂੰ ਪਤਾ ਲੱਗਾ ਹੈ ਕਿ ਇਹਨਾਂ ਹੀ ਅਨਸਰਾਂ ਨੇ ਫੈਡਰੇਸ਼ਨ ਦੇ ਪ੍ਰਧਾਨ ਭਾਈ ਮਨਜੀਤ ਸਿੰਘ ਅਤੇ ਉਹਨਾਂ ਦੇ ਨਾਲ ਹੋਰ ਸੀਨੀਅਰ ਆਗੂਆਂ ਤੇ ਸਮਰਥਕਾਂ ਨੂੰ ਕਤਲ ਕਰਨ ਦੀ ਸਾਜ਼ਿਸ਼ ਬਣਾਈ ਹੋਈ ਹੈ ਅਤੇ ਉਹਨਾਂ ਦੇ ਘਰਾਂ ਵਿੱਚ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਬਾਬਾ ਮਾਣੋਚਾਹਲ ਨੇ ਤਾੜਨਾ ਕੀਤੀ ਹੈ ਕਿ ਕਿਸੇ ਦੇ ਮਨ ਵਿੱਚ ਭੁਲੇਖਾ ਨਹੀਂ ਰਹਿਣਾ ਚਾਹੀਦਾ। ਜੇ ਕਿਸੇ ਨੇ ਇਹਨਾਂ ਦਾ ਜਾਂ ਇਹਨਾਂ ਦੇ ਕਿਸੇ ਸਾਥੀ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਉਹਨਾਂ ਕਾਤਲਾਂ ਦੇ ਪਰਿਵਾਰ ਤੱਕ ਨਹੀਂ ਬਖਸ਼ਾਂਗੇ। ਬਾਬਾ ਜੀ ਨੇ ਸਮੂਹ ਫੈਡਰੇਸ਼ਨ ਆਗੂਆਂ ਨੂੰ ਸਦਮਾ ਬਰਦਾਸ਼ਤ ਕਰਨ ਲਈ ਕਿਹਾ ਤੇ ਨਾਲ ਹੀ ਭਰੋਸਾ ਦਿਵਾਇਆ ਕਿ ਇਸ ਭੂਤ ਮੰਡਲੀ ਦਾ ਜਵਾਬ ਦੇਣ ਲਈ ਕਮਰ ਕੱਸੇ ਕਰਨ। ਪੰਥਕ ਕਮੇਟੀ ਤੁਹਾਨੂੰ ਹਰ ਸਟੇਜ ਤੇ ਥਾਪੜਾ ਦੇਵੇਗੀ। ਉਹਨਾਂ ਫੈਡਰੇਸ਼ਨ ਨੇਤਾਵਾਂ ਨੂੰ ਸੱਦਾ ਦਿੱਤਾ ਕਿ ਹਥਿਆਰ ਪ੍ਰਾਪਤ ਕਰਨ ਲਈ ਸਾਡੇ ਤੱਕ ਪਹੁੰਚ ਕਰਨ। ਬਾਬਾ ਮਾਣੋਚਾਹਲ ਨੇ ਸਪਸ਼ਟ ਕੀਤਾ ਕਿ ਚੌਵੀ ਜਨਵਰੀ ਨੂੰ ਪੇਪਰਾਂ ਵਿੱਚ ਛਪੇ ਬਿਆਨ ਨਾਲ ਉਹਨਾਂ ਦਾ ਕੋਈ ਸਬੰਧ ਨਹੀਂ, ਜਿਸ ਵਿੱਚ kharku ਜਥੇਬੰਦੀਆਂ ਦੀ ਏਕਤਾ ਦੀ ਗੱਲ ਕਹੀ ਗਈ ਸੀ। ਉਹਨਾਂ ਤਾੜਨਾ ਕੀਤੀ ਕਿ ਮੇਰੇ ਪੁੱਛੇ ਬਿਨਾਂ ਕੋਈ ਵੀ ਨੀਤੀ ਬਿਆਨ ਨਾ ਦਿੱਤਾ ਜਾਵੇ। ਉਹਨਾਂ ਕਿਹਾ ਕਿ ਅਸੀਂ ਸੰਤਾਂ ਦੀ ਸੋਚ ਤੇ ਪਹਿਰਾ ਦੇ ਰਹੇ ਹਾਂ। ਸੰਤਾਂ ਦੀ ਵਿਰੋਧੀ ਨੀਤੀ ਵਾਲਿਆਂ ਨਾਲ ਕਦਾਚਿਤ ਵੀ ਏਕਤਾ ਨਹੀਂ ਹੋ ਸਕਦੀ। ਲੜਨ ਦੇ ਢੰਗ ਵੱਖਰੇ ਹੋ ਸਕਦੇ ਹਨ, ਪਰ ਸਾਡੇ ਵਿੱਚ ਨਿਸ਼ਾਨੇ ਪ੍ਰਤੀ ਕੋਈ ਮਤਭੇਦ ਨਹੀਂ ਹੈ। ਸੰਧੂ ਦੇ ਕਤਲ ਚੋਂ ਸਰਕਾਰ ਪ੍ਰਸਤੀ ਦੀ ਬੋ। ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨੌਜਵਾਨਾਂ ਦੇ ਹੋਏ ਕਤਲਾਂ ਵਿੱਚੋਂ ਖਾਲਿਸਤਾਨ ਪ੍ਰਸਤੀ ਨਹੀਂ, ਬਲਕਿ ਇਹਨਾਂ ਵਿੱਚੋਂ ਸਰਕਾਰ ਪ੍ਰਸਤੀ ਦੀ ਬੋ ਆਉਂਦੀ ਹੈ। ਅਸੀਂ ਖਾਲਿਸਤਾਨੀ ਨਾਅਰੇ ਹੇਠ ਭਰਾ ਮਾਰੂ ਜੰਗ ਕਰਨ ਵਾਲਿਆਂ ਦਾ ਤਿੱਖਾ ਵਿਰੋਧ ਕਰਦੇ ਹਾਂ। Bhai Gurjant ਸਿੰਘ ਰਾਜਸਥਾਨੀ। ਸਾਡੇ ਹਿਰਦੇ ਵਲੂੰਧਰੇ ਹਨ। ਪੰਥ ਦੋਖੀਆਂ ਨੇ ਸਰਦਾਰ ਹਰਮਿੰਦਰ ਸਿੰਘ ਸੰਧੂ ਨੂੰ ਸ਼ਹੀਦ ਕਰ ਦਿੱਤਾ ਹੈ। ਉਹਨਾਂ ਦੇ ਕਤਲ ਦੀ ਜ਼ਿੰਮੇਵਾਰੀ ਲੈਣ ਵਾਲਿਆਂ ਨੇ ਪੰਥ ਵਿੱਚ ਮੂੰਹ ਕਾਲਾ ਕਰਵਾਇਆ ਹੈ। ਆਤਮਿਕ ਤੌਰ ਤੇ ਸਾਡੇ ਲਈ ਇਹ ਬਿਆਨ ਕਰਨਾ ਕਠਿਨ ਹੋ ਗਿਆ ਹੈ ਕਿ ਸਾਡੇ ਹਿਰਦੇ ਕਿਸ ਤਰ੍ਹਾਂ ਵਲੂੰਧਰੇ ਹਨ। ਸਰਦਾਰ ਹਰਮਿੰਦਰ ਸਿੰਘ ਸੰਧੂ ਦੇ ਕਤਲ ਦੀ ਜਿੰਨੀ ਨਿਖੇਧੀ ਕੀਤੀ ਜਾਵੇ ਥੋੜ੍ਹੀ ਹੈ। ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਦੇ ਵੱਡੇ ਬਿਆਨ ਚੋਂ ਕੁਝ ਅੰਸ਼। ਸੰਘਰਸ਼ ਨੂੰ ਢਾਹ। ਜਿਹੜਾ ਵੀ ਖਾਲਿਸਤਾਨ ਦੀ ਲੜਾਈ ਨੂੰ ਸਟੈਂਡ ਵੱਲੋਂ ਮੋੜ ਕੇ ਘਰ ਵੱਲ ਨੂੰ ਲਿਆਉਂਦਾ ਹੈ, ਉਹ ਸੰਘਰਸ਼ ਨੂੰ ਢਾਹ ਲਾ ਰਿਹਾ ਹੈ। ਸਰਦਾਰ ਸੰਧੂ ਦੇ ਕਤਲ ਨਾਲ ਆਰੰਭੀ ਭਰਾ ਮਾਰੂ ਜੰਗ ਨਾਲ ਸਿੱਖ ਸੰਘਰਸ਼ ਨੂੰ ਭਾਰੀ ਠੇਸ ਪਹੁੰਚੀ ਹੈ ਤੇ ਸੰਘਰਸ਼ ਦੇ ਹਮਾਇਤੀਆਂ ਦੇ ਹੌਸਲੇ ਢਹਿ ਗਏ ਹਨ। ਜੇ ਭਵਿੱਖ ਵਿੱਚ ਕਿਸੇ ਪੰਥਕ ਸ਼ਖਸੀਅਤ ਨੂੰ ਨੁਕਸਾਨ ਪਹੁੰਚਾਇਆ ਗਿਆ ਤਾਂ ਭਾਵੇਂ ਉਹ ਕਿਸੇ ਵੀ ਅਹੁਦੇ ਤੇ ਬੈਠਾ ਹੋਵੇ, ਉਸ ਨੂੰ ਪੰਥ ਦਾ ਦੁਸ਼ਮਣ ਸਮਝ ਕੇ ਡਟਵਾਂ ਵਿਰੋਧ ਕਰਾਂਗੇ। ਅਸੀਂ ਬਾਬਾ ਮਾਣੋਚਾਹਲ ਵੱਲੋਂ ਸੰਧੂ ਦੇ ਕਾਤਲਾਂ ਵਿਰੁੱਧ ਲਏ ਸਟੈਂਡ ਦੀ ਹਮਾਇਤ ਕਰਦੇ ਹਾਂ। ਜੇ ਭਰਾ ਮਾਰੂ ਜੰਗ ਨੂੰ ਰੋਕਿਆ ਨਾ ਗਿਆ ਤਾਂ ਸੰਤ ਭਿੰਡਰਾਂ ਵਾਲਿਆਂ ਅਤੇ ਭਾਈ ਅਮਰੀਕ ਸਿੰਘ ਦੇ ਸੁਪਨੇ ਪੂਰੇ ਨਹੀਂ ਹੋਣਗੇ। ਭਾਈ ਸੁਖਵਿੰਦਰ ਸਿੰਘ ਸੰਘਾ। ਭਾਈ ਸੁਖਵਿੰਦਰ ਸਿੰਘ ਸੰਘਾ ਭਿੰਡਰਾਂਵਾਲਾ ਟਾਈਗਰ ਫੋਰਸ ਦੇ ਲੈਫਟੀਨੈਂਟ ਜਨਰਲ ਸਨ, ਜੋ ਬਾਅਦ ਵਿੱਚ ਬਾਬਾ ਮਾਣੋ ਚਾਹਲ ਨਾਲੋਂ ਵੱਖਰੇ ਵੀ ਹੋ ਗਏ ਅਤੇ ਬਾਅਦ ਵਿੱਚ ਡਾਕਟਰ ਸੋਹਣ ਸਿੰਘ ਵਾਲੀ ਪੰਥਕ ਕਮੇਟੀ ਨਾਲ ਵੀ ਜੁੜੇ, ਪਰ ਸੰਧੂ ਦੇ ਕਤਲ ਦੇ ਵਿਰੁੱਧ ਵਿੱਚ ਉਹਨਾਂ ਦਾ ਸਟੈਂਡ ਅਖੀਰ ਤੱਕ ਸਪਸ਼ਟ ਰਿਹਾ। ਸੰਧੂ ਦਾ ਕਤਲ ਭਾਰਤ ਦੀ ਖੁਫੀਆ ਏਜੰਸੀਆਂ ਦਾ ਕਾਰਾ ਜਾਪਦਾ ਹੈ। ਸਰਦਾਰ ਹਰਮਿੰਦਰ ਸੰਧੂ ਦੇ ਕਤਲ ਦੀ ਕੌਂਸਲ ਆਫ ਖਾਲਿਸਤਾਨ ਸਖਤ ਨਿਖੇਧੀ ਕਰਦੀ ਹੈ। ਇਹ ਭਾਰਤੀ ਏਜੰਸੀਆਂ ਵੱਲੋਂ ਕੀਤਾ ਗਿਆ ਘਿਨਾਉਣਾ ਕਾਰਾ ਲੱਗਦਾ ਹੈ। ਅਜਿਹੀਆਂ ਘਟਨਾਵਾਂ ਨਾਲ ਪੰਜਾਬ ਵਿੱਚ ਕਤਲੋਗਾਰਤ ਅਤੇ ਹਿੰਸਾ ਵਧੇਗੀ। Doctor Gurmeet Singh Aulakh. Doctor Gurmeet Singh Aulakh America ਵਿੱਚ ਬਣੀ ਕੌਂਸਲ ਆਫ ਖਾਲਿਸਤਾਨ ਦੇ ਪ੍ਰਧਾਨ ਸਨ, ਜਿਨ੍ਹਾਂ ਨੇ ਵਿਦੇਸ਼ਾਂ ਵਿੱਚ ਖਾਲਿਸਤਾਨੀ ਤਹਿਰੀਕ ਲਈ ਕਾਫੀ ਕੰਮ ਕੀਤਾ। ਸੰਧੂ ਦਾ ਨਹੀਂ, ਸਾਡਾ ਕਤਲ ਕੀਤਾ ਗਿਆ ਹੈ। ਪੂਨੇ ਜੇਲ੍ਹ ਵਿੱਚੋਂ ਭਾਈ ਜਿੰਦਾ ਸੁੱਖਾ ਦੀ ਚਿੱਠੀ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਅਕਾਲ ਸਹਾਇ, ਇਹ ਵਿਛੋੜਾ ਸਹਿਆ ਨਾ ਜਾਏ। ਸਤਿਕਾਰਯੋਗ ਪਿਤਾ ਜੀ, ਮਾਤਾ ਜੀ, ਭਾਬੀ ਜੀ, ਉਪਕਾਰ ਸਿੰਘ ਵੀਰ ਜੀ, ਭਾਬੀ ਜੀ, ਵੀਰ ਰਜਿੰਦਰ ਸਿੰਘ ਮਹਿਤਾ ਅਤੇ ਹੋਰ ਸਾਰੇ ਰਿਸ਼ਤੇਦਾਰਾਂ ਨੇ ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਦਾ ਮਸੀਹਾ, ਮਹਾਨ ਸੂਰਬੀਰ, ਸਾਡੇ ਦਿਲ ਦੀ ਧੜਕਣ, ਸਾਡਾ ਵੀਰ ਸਰਦਾਰ ਹਰਮਿੰਦਰ ਸਿੰਘ ਸੰਧੂ ਸ਼ਹੀਦ ਕਰ ਦਿੱਤਾ ਗਿਆ। ਸੰਧੂ ਵੀਰ ਸਾਡੇ ਦਿਲ ਦੀ ਆਵਾਜ਼ ਸੀ। ਅੱਜ ਸਾਡੀ ਆਵਾਜ਼ ਰੁਕਦੀ ਨਜ਼ਰ ਆ ਰਹੀ ਹੈ। ਸੰਧੂ ਵੀਰ ਸਾਡੀ ਮੁਲਾਕਾਤ ਕਰਕੇ ਗਿਆ ਸੀ। ਵੀਰ ਖਾਲਿਸਤਾਨ ਵਾਸਤੇ ਹਰ ਕੁਰਬਾਨੀ ਕਰਨ ਨੂੰ ਤਿਆਰ ਸੀ, ਇੱਕ ਇੱਕ ਖੂਨ ਦਾ ਕਤਰਾ ਵਹਾਉਣ ਨੂੰ ਤਿਆਰ ਸੀ। ਅਸੀਂ ਤਾਂ ਇਹੀ ਸਮਝਦੇ ਹਾਂ ਕਿ ਸੰਧੂ ਦਾ ਨਹੀਂ, ਸਾਡਾ ਕਤਲ ਕੀਤਾ ਗਿਆ ਹੈ। ਅਸੀਂ ਫਾਂਸੀ ਤੋਂ ਪਹਿਲਾਂ ਹੀ ਆਪਣੇ ਆਪ ਨੂੰ ਮਰਿਆ ਮਹਿਸੂਸ ਕਰ ਰਹੇ ਹਾਂ। ਸੰਧੂ ਵੀਰ ਸਾਡੀ ਜਾਨ ਸੀ, ਸਾਡਾ ਦਿਲ ਸੀ। ਉਸ ਦੇ ਦਿਲ ਨਾਲ ਹੀ ਸਾਡਾ ਦਿਲ ਧੜਕਦਾ ਸੀ। ਸੰਧੂ ਵੀਰ ਹੀ ਨਹੀਂ, ਜੋ ਵੀ ਖਾਲਿਸਤਾਨ ਵਾਸਤੇ ਜੂਝਦਾ ਹੈ, ਸਾਡੀ ਜਾਨ ਹੈ। ਹੁਣ ਤੇ ਇਸ ਦੁਨੀਆ ਤੇ ਜੀਣ ਨੂੰ ਦਿਲ ਨਹੀਂ ਕਰਦਾ। ਪੰਥ ਦੇ ਅਨਮੋਲ ਹੀਰੇ ਨੂੰ ਪੰਥ ਤੋਂ ਅਤੇ ਸਾਡੇ ਤੋਂ ਵਿਛੋੜਿਆ ਗਿਆ ਹੈ। ਸਿੱਖ ਕੌਮ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਇਹ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਵੀਰ ਸੰਧੂ ਅਮਰ ਸ਼ਹੀਦ ਹੈ। ਕੀ ਮਾੜਾ ਕੀਤਾ ਉਸਨੇ ਕੌਮ ਨਾਲ? ਕੀ ਗਦਾਰੀ ਕੀਤੀ ਹੈ ਉਸਨੇ ਕੌਮ ਨਾਲ? ਇੱਕ ਸੱਚੇ ਸੁੱਚੇ ਖਾਲਿਸਤਾਨੀ ਦਾ ਕਤਲ ਕੀਤਾ ਗਿਆ ਹੈ। ਸਾਡਾ ਵੀਰ ਸਾਡੇ ਤੋਂ ਵਿਛੜ ਗਿਆ। ਦਿਮਾਗ ਇੱਕਦਮ ਸੁੰਨ ਜਿਹਾ ਹੋ ਗਿਆ ਹੈ। ਕਈ ਦਿਨਾਂ ਤੋਂ ਹੀ ਚਿੱਠੀ ਲਿਖਣ ਦੀ ਸੋਚ ਰਹੇ ਸੀ, ਪਰ ਸੁੱਝਦਾ ਨਹੀਂ ਸੀ ਕਿ ਕੀ ਲਿਖੀਏ। ਸੋਚਾਂ ਵਿੱਚ ਹੀ ਕਿੰਨੇ ਦਿਨ ਨਿਕਲ ਗਏ ਹਨ। ਅੱਜ ਹੌਸਲਾ ਜਿਹਾ ਕਰਕੇ ਲਿਖਣ ਲੱਗ ਪਏ ਹਾਂ। ਵੀਰ ਪ੍ਰੇਮ ਸਿੰਘ ਸਾਡੀ ਮੁਲਾਕਾਤ ਕਰਨ ਆਇਆ ਸੀ। ਵੀਰ ਨਾਲ ਸਾਡੀ ਜਾਣ ਪਹਿਚਾਣ ਨਹੀਂ ਸੀ। ਵੀਰ ਨਾਲ ਅਸੀਂ ਕੋਈ ਵੀ ਖੁੱਲ੍ਹ ਕੇ ਗੱਲ ਨਹੀਂ ਕਰ ਸਕੇ। ਵੀਰ ਤੁਹਾਡੀਆਂ ਚਿੱਠੀਆਂ ਲੈ ਕੇ ਆਇਆ ਸੀ, ਪਰ ਉਹ ਸਾਨੂੰ ਜੇਲ੍ਹ ਵਾਲਿਆਂ ਨੇ ਦੇਣ ਨਹੀਂ ਦਿੱਤੀਆਂ। ਅਗਰ ਤੁਹਾਡੀਆਂ ਚਿੱਠੀਆਂ ਮਿਲ ਜਾਂਦੀਆਂ ਤਾਂ ਹੋਰ ਗੱਲ ਸੀ।
ਬਾਈ ਹੈਂਡ ਅਸੀਂ ਚਿੱਠੀਆਂ ਨਾ ਦੇ ਸਕਦੇ ਹਾਂ ਤੇ ਨਾ ਲੈ ਸਕਦੇ ਹਾਂ। ਪੋਸਟ ਕੀਤੀ ਚਿੱਠੀ ਹੀ ਮਿਲਦੀ ਹੈ, ਅਸੀਂ ਵੀ ਪੋਸਟ ਕਰਕੇ ਹੀ ਭੇਜ ਸਕਦੇ ਹਾਂ। ਅਸੀਂ ਵੀਰ ਪ੍ਰੇਮ ਸਿੰਘ ਨੂੰ ਤੁਹਾਡੀਆਂ ਚਿੱਠੀਆਂ ਪੋਸਟ ਕਰਨ ਵਾਸਤੇ ਕਹਿ ਦਿੱਤਾ ਸੀ, ਪਰ ਅਜੇ ਤੱਕ ਨਹੀਂ ਮਿਲੀਆਂ। ਇੱਕ ਜ਼ਰੂਰੀ ਬੇਨਤੀ ਹੈ ਕਿ ਇਹ ਸਾਡੀ ਚਿੱਠੀ ਪ੍ਰੈਸ ਵਿੱਚ ਨਹੀਂ ਦੇਣੀ। ਅਗਰ ਇਹ ਚਿੱਠੀ ਪ੍ਰੈਸ ਵਿੱਚ ਗਈ ਤਾਂ ਫਿਰ ਹੋਰ ਜ਼ਿਆਦਾ ਫੁੱਟ ਪੈ ਜਾਵੇਗੀ ਅਤੇ ਕੌਮ ਦਾ ਬਹੁਤ ਜ਼ਿਆਦਾ ਨੁਕਸਾਨ ਹੋਵੇਗਾ। ਆਪਾਂ ਬਿਆਨਬਾਜ਼ੀ ਵਿੱਚ ਨਹੀਂ ਪੈਣਾ। ਵੀਰ ਤਾਂ ਆਪਣੇ ਤੋਂ ਵਿਛੜ ਹੀ ਗਿਆ ਹੈ। ਇਹ ਦੁੱਖ ਭੁਲਾਇਆ ਨਹੀਂ ਜਾ ਸਕਦਾ, ਇਹ ਘਾਟਾ ਪੂਰਾ ਨਹੀਂ ਹੋ ਸਕਦਾ। ਇਸ ਕਰਕੇ ਜ਼ਰੂਰੀ ਬੇਨਤੀ ਹੈ ਕਿ ਚਿੱਠੀ ਪੇਪਰ ਵਿੱਚ ਨਹੀਂ ਦੇਣਾ, ਨਹੀਂ ਤਾਂ ਸਾਡੇ ਵਿਸ਼ਵਾਸ ਨੂੰ ਠੇਸ ਪਹੁੰਚੇਗੀ। ਵਕਤ ਆਏਗਾ ਤਾਂ ਆਪਾਂ ਇਹ ਚਿੱਠੀ ਤਾਂ ਕੀ, ਹੋਰ ਵੀ ਸਭ ਸੱਚਾਈ ਪੇਪਰ ਵਿੱਚ ਦਿਆਂਗੇ, ਪਰ ਅਜੇ ਹਾਲਾਤ ਠੀਕ ਨਹੀਂ। ਸੰਧੂ ਵੀਰ ਨੂੰ ਸ਼ਹੀਦ ਕਰਨ ਬਾਰੇ ਅਸੀਂ ਸਾਰੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਚਿੱਠੀ ਆਪਣੇ ਪਰਿਵਾਰ ਵਿੱਚ ਅਤੇ ਮਹਿਤੇ ਵੀਰ ਤੱਕ ਹੀ ਰਹਿਣੀ ਚਾਹੀਦੀ ਹੈ, ਹੋਰ ਕਿਸੇ ਕੋਲ ਜ਼ਿਕਰ ਨਹੀਂ ਕਰਨਾ। ਸੰਧੂ ਵੀਰ ਦੇ ਸਹੁਰਿਆਂ ਨੂੰ ਚਿੱਠੀ ਪੜ੍ਹਾ ਦੇਣਾ ਅਤੇ ਸਾਡੇ ਵੱਲੋਂ ਉਹਨਾਂ ਨਾਲ ਦੁੱਖ ਸੁੱਖ ਸਾਂਝਾ ਕਰਨਾ। ਸੰਧੂ ਵੀਰ ਉਹਨਾਂ ਦਾ ਹੀ ਨਹੀਂ, ਸਾਰੀ ਸਿੱਖ ਕੌਮ ਦਾ ਕੀਮਤੀ ਹੀਰਾ ਸੀ। ਕੀ ਕੀਤਾ ਜਾ ਸਕਦਾ ਹੈ? ਉਸ ਪਰਮਾਤਮਾ ਦਾ ਭਾਣਾ ਮੰਨਣਾ ਪੈਣਾ ਹੈ। ਪਰਮਾਤਮਾ ਆਪ ਸਭ ਨੂੰ ਇਹ ਅਸਹਿ ਵਿਛੋੜਾ ਬਰਦਾਸ਼ਤ ਕਰਨ ਦੀ ਸ਼ਕਤੀ ਬਖਸ਼ੇ ਅਤੇ ਆਪ ਜੀ ਦੇ ਹੌਸਲੇ ਬੁਲੰਦ ਕਰੇ। ਇਹੀ ਸਾਡੀ ਪਰਮਾਤਮਾ ਅੱਗੇ ਅਰਦਾਸ ਹੈ। ਸਾਨੂੰ ਇੱਥੇ ਕੋਈ ਵੀ ਖਬਰ ਪਤਾ ਨਹੀਂ ਲੱਗਦੀ। ਇੱਕ ਲੇਖ ਵਿੱਚ ਪੜ੍ਹਿਆ ਸੀ ਕਿ ਬੱਬਰ ਖਾਲਸਾ ਨੇ ਸੰਧੂ ਵੀਰ ਦੇ ਕਤਲ ਦੀ ਨਿਖੇਧੀ ਕੀਤੀ ਹੈ। ਅੱਜ ਸਿਪਾਹੀ ਬਣ ਕੇ ਕੋਈ ਵੀ ਸੇਵਾ ਨਹੀਂ ਕਰਨਾ ਚਾਹੁੰਦਾ। ਲੁਟੇਰੇ ਅਤੇ ਕਾਤਲ ਵੀ ਜਰਨਲ ਬਣਨਾ ਚਾਹੁੰਦੇ ਹਨ। ਲਾਹਨਤ ਉਹਨਾਂ ਦੇ ਜਿਉਣ ਤੇ ਜਿਹੜੇ ਲੀਡਰੀ ਪਿੱਛੇ ਅਤੇ ਆਪਣੇ ਨਾਂ ਪਿੱਛੇ ਭੱਜਦੇ ਹਨ ਅਤੇ ਪੰਥ ਨਾਲ ਧੋਖਾ ਕਰਦੇ ਹਨ। ਆਪ ਜੀ ਨੇ ਜੋ ਵੀ ਚਿੱਠੀ ਪਾਉਣੀ ਹੋਵੇ, ਰਜਿਸਟਰੀ ਕਰਨਾ, ਬੇਝਿਜਕ ਹਰ ਗੱਲ ਲਿਖ ਸਕਦੇ ਹੋ, ਕੋਈ ਵੀ ਮੁਸ਼ਕਲ ਨਹੀਂ ਆਵੇਗੀ। ਗੁਰੂ ਪੰਥ ਦੇ ਦਾਸ ਸੁਖਦੇਵ ਸਿੰਘ, ਹਰਜਿੰਦਰ ਸਿੰਘ ਜਿੰਦਾ, ਸੱਤ ਦੋ ਉੱਨੀ ਸੌ ਨੱਬੇ। ਕਿਤਾਬ Roshan Dimag ਸ਼ਹੀਦ ਭਾਈ ਹਰਮਿੰਦਰ ਸਿੰਘ ਸੰਧੂ, ਲੇਖਕ ਬਲਜੀਤ ਸਿੰਘ ਖਾਲਸਾ। ਤੁਸੀਂ ਸੁਣ ਰਹੇ ਸੀ ਬੱਤੀਵਾਂ ਭਾਗ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।